ਸੋ ਦੋਸਤੋ, ਸੱਚਖੰਡ ਹਜੂਰ ਸਾਹਿਬ ਜਦੋਂ ਆਈਏ ਤੇ ਇੱਥੇ ਆ ਤੇਲ ਦੀਆਂ ਦੁਕਾਨਾਂ ਨੇ, ਜੋ ਮਾਲਸ਼ ਵਾਲਾ ਤੇਲ ਜਾਂ ਹੋਰ ਦੇਸੀ ਨੁਸਖੇ ਵਾਲੀਆਂ ਦਵਾਈਆਂ ਨੇ, ਤੇ ਇਹ ਵੀ ਬਹੁਤ ਇੱਥੇ ਚੱਲਦੀਆਂ ਨੇ। ਜਦੋਂ ਤੁਸੀਂ ਇੱਥੇ ਆਓਗੇ ਤੇ ਇੱਥੇ ਜੜੀ ਬੂਟੀਆਂ ਨੇ, ਜੋ ਜੰਗਲੀ ਪਿਆਜ਼ ਦੱਸ ਰਹੇ ਕਿ ਆ ਦਰਦ ਦੇ ਵਾਸਤੇ ਸਹੀ ਹੁੰਦਾ ਵਾ, ਇਹਦਾ ਤੇਲ ਕੱਢਦੇ ਆ ਇਹ ਜੰਗਲੀ ਪਿਆਜ਼।
तेल है, गठिया का तेल है।
ਹੋਰ ਸਾਰੇ ਤਰ੍ਹਾਂ ਦੀਆਂ ਦਵਾਈਆਂ ਨੇ ਇੱਥੇ।
ਇਹ ਸਬਜ਼ੀ
ਤੇ ਤੁਸੀਂ ਜ਼ਰੂਰ ਲਓ, ਫਾਇਦਾ ਕਰਦੀਆਂ ਨੇ। ਕਹਿੰਦੇ ਕਿ ਇੱਥੇ ਬੜੀ ਮਸ਼ਹੂਰ ਨੇ। ਆਮ ਬਾਜ਼ਾਰ ਦੇ ਵਿੱਚ ਇਹ ਤੇਲ ਤੁਸੀਂ ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ ਦੇਖੋਗੇ ਇੱਥੇ ਲੱਗੇ। ਇਹ ਜੜੀ ਬੂਟੀਆਂ ਨੇ ਸਾਰੀਆਂ
ਇਹਦਾ ਜਿਹੜਾ ਵਾ सब्जी नहीं बनाने का।
ਤੇ
सब्जी नहीं बनती है इसकी।
ਉਹ ਇਹ ਪਿਆਜ਼ ਹੈ ਜੀ, ਜੋ ਜੜੀ ਬੂਟੀਆਂ ਦਾ ਤੇਲ ਕੱਢਦੇ।
दवाई बनती।
ਇਹਦਾ ਤੇਲ ਕੱਢਦੇ ਬਾਬਾ ਜੀ?
हाँ, इसको भट्टी लगा करके इसका तेल गिराते हैं डेढ़ सौ जड़ी बूटी से।
ਅੱਛਾ, ਇਹਦਾ ਭੱਠੀ ਲਗਾ ਕੇ ਇਹਦਾ ਤੇਲ ਕੱਢਦੇ ਜੇ। ਇਹ ਮਾਲਸ਼ ਵਾਸਤੇ, ਦਰਦ ਦੀ?
मालिश के लिए, दर्द के लिए।
ਇਹ ਵਾਲਾ ਕੀ ਕਿਹਾ ਤੁਸੀਂ? ਆਹ ਕੀ ਕਿਹਾ ਜੀ?
ये बालम खीरा है, बालम खीरा।
इससे क्या करते हैं?
ये पथरी के लिए चलता है।
इसमें? अच्छा, बालम खीरा अभी पहाड़ों में होता है सारा ये?
पहाड़ों में होती है सारी चीजें।
पथरी के लिए?
पथरी के लिए एकदम।
और कौन सी कौन कौन सी दवाई है?
और पेट के गैस के लिए, एसिडिटी के लिए, पित्त के लिए, नजले के लिए, रेशे के लिए और थोड़ा सलाजित है।
हम्म हम्म मालिश के लिए तेल होता है?
हाँ।
अच्छा।
मालिश का, मालिश के लिए एक नंबर का बढ़िया तेल रहता है।
हम्म हम्म
गोडे लक दर्द होता है उसके लिए।
ਠੀਕ ਹੈ।
हाँ, गंडा।
ਸੋ ਦੇਖ ਰਹੇ ਹੋ ਜੀ, ਜੜੀ ਬੂਟੀਆਂ ਨਾਲ ਤਿਆਰ ਕੀਤੇ ਨੇ ਸਾਰੇ। ਜਦੋਂ ਤੁਸੀਂ ਹਜੂਰ ਸਾਹਿਬ ਆਓ ਤੇ ਜ਼ਰੂਰ ਇੱਥੋਂ ਇਹ ਵੀ ਲੈ ਕੇ ਜਾਓ। ਤੁਹਾਡੀਆਂ ਜੋੜਾਂ ਦੀਆਂ ਦਰਦਾਂ, ਜੋ ਪੇਟ ਦੀਆਂ ਬਿਮਾਰੀਆਂ ਕਈ, ਉਹਨਾਂ ਤੇ ਕੰਮ ਕਰਦੇ ਨੇ ਜੜੀ ਬੂਟੀਆਂ।
मैं बाबा जी जलगांव जिले का।
है?
जलगांव।
जलगांव किधर आया?
ਸੋ ਇਹ ਬਾਬਾ ਜੀ ਲਾਏ ਇੱਥੇ, ਪੁੱਛ ਰਿਹਾ ਸੀ ਇਹਨਾਂ ਨੂੰ। ਇਸ ਤਰ੍ਹਾਂ ਹੋਰ ਵੀ ਦੁਕਾਨਾਂ ਬੜੀਆਂ ਨੇ ਇੱਥੇ ਲੱਗੀਆਂ ਨੇ ਤੇ ਬਹੁਤ ਫਾਇਦੇਮੰਦ ਆ, ਲੋਕ ਲੈ ਕੇ ਜਾਂਦੇ ਨੇ, ਰਿਜ਼ਲਟ ਵੀ ਮਿਲਦੇ ਨੇ ਕਈਆਂ ਨੂੰ। ਸੋ ਤੁਸੀਂ ਵੀ ਜਦੋਂ ਹਜੂਰ ਸਾਹਿਬ ਆਓ, ਨੰਦੇੜ ਸਾਹਿਬ, ਤੇ ਇਹ ਵੀ ਚੀਜ਼ ਜ਼ਰੂਰ, ਜੇ ਕਿਸੇ ਦੀ ਦਰਦ ਵਗੈਰਾ ਬਾਂਹ ਜਾਂ ਹੋਰ ਜੜੀ ਬੂਟੀ ਚਾਹੀਦੀ ਤੇ ਇੱਥੋਂ ਖਰੀਦ ਸਕਦੇ ਜੇ। ਸੋ ਬਿਲਕੁਲ ਦਰਬਾਰ ਸਾਹਿਬ ਦੇ ਲਾਗੇ ਹੈ ਜੀ ਇਹ ਦੁਕਾਨ ਬਾਪੂ ਜੀ ਦੀ।
बाबा जी।
ਇਹ ਪਹਾੜਾਂ ਦੀਆਂ ਬੂਟੀਆਂ ਨੇ ਸਾਰੀਆਂ ਤੇ ਉਹਨਾਂ ਤੋਂ ਬਣਾਈਆਂ ਜਾਂਦੀਆਂ ਨੇ। ਸੋ ਚੰਗਾ ਲੱਗੇ ਤਾਂ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਬਹੁਤ ਬਹੁਤ ਧੰਨਵਾਦ।